ਪੰਜਾਬ ਸਰਕਾਰ ਵੱਲੋਂ ਜੋ ਯੋਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ ਇਸੇ ਦੀ ਲਗਾਤਾਰਤਾ ਤੇ ਅੱਜ ਜੋ ਗਿੰਦੜਵਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ ਉਸ ਦੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲॉयਮੈਂਟ ਕੀਤੀ ਗਈ ਤੇ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਜਾਏਗਾ ਤੋ ਪੁਲਿਸ ਦਾ ਜੋ ਇਸ ਚ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਔਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋਏ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ ਕਿੰਨੇ ਕਿ ਸਰ ਦੇ ਮਾਮਲੇ ਦਰਸੀ ਹੋਰ ਕਿੰਨੇ ਕਿ ਦੀ ਪ੍ਰੋਫਾਈਲ ਇਹ ਜੋ ਦੋਨੋਂ ਪੈਡਲਰ ਸੇ ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾ ਹੈਗੀ ਹੈ ਦੋ ਦੋ ਐਫਆਰਸ ਹੈਗੇ ਤੋ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਤੋ ਉਸ ਤੇ ਅੱਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿ ਤੇ ਐਕਸ਼ਨ ਹੋ ਚੁੱਕੇ ਔਰ ਕਿੰਨੇ ਕਿ ਪੈਂਡਿੰਗ ਨੇ ਉੱਪਰ ਲਿਖ ਕੇ ਦੱਸਾਂਗੇ ਇਹ ਤੋ ਦੇਖੋ ਇੱਕ ਪ੍ਰਕਿਰਿਆ ਹੈਗੀ ਹੈ ਜਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ ਵਕ ਵਤ ਜਿਲਿਆਂ ਤੇ ਵਕ ਵਕ ਸਪਾਟਸ ਤੇ ਤੋ ਪਹਿਲਾ ਵੀ ਡਿਸਟ੍ਰਿਕਟ ਮੁਕਸਰ ਚ ਇੱਕ ਇਲੀਗਲ ਸਟਰਕਚਰ ਇਸੇ ਤਰ੍ਹਾਂ ਉਸਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲ ਸੀ ਪਿੱਛੇ ਜਿ ਮੁਲਾਜ਼ਮਾ ਦਾ ਵੀ ਸਰ ਹਮਲਾ ਹੋਇਆ ਸੀ ਇੱਥੇ ਸੁਣਿਆ ਸੀ ਉਹ ਇਹਨਾਂ ਨਾਲ ਡਾਇਰੈਕਟ ਕਰਦਾ ਨਹੀਂ ਉਹ ਇੱਕ ਸੈਪਰੇਟ ਵੋ ਚੀਜ਼ ਹੈ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਣਦੀ ਹੈਗੀ ਤੋ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤੋ ਉਸ ਤੇ ਚੀਜ਼ ਤੇ ਇੱਕ ਚੈੱਕ ਕਰਨ ਨੂੰ ਕੋਈ ਜਾਣਦੀ ਹੈਗੀ ਗਲਤੋ ਕੋਈ ਸੈਪਰੇਟ ਇਸ਼ੂ ਹੈ ਅਦਰਵਾਇਜ਼ ਤੋ ਇਸ ਦਾ ਇਲੀਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸਤੇ ਅੱਜ ਕਾਰਵਾਈ